ਯਾਦ ਕਹਾਣੀ ਮਾਂ, ਮਾਂ, ਤੂੰ ਸੱਚ।
ਲੁਧਿਆਣਾ ਦੇ ਇੱਕ ਨਿੱਜੀ ਹੋਟਲ 'ਚ ਜਰਨੈਲ ਸਿੰਘ ਨਲੂਆ ਵੈਲਫੇਅਰ ਸੁਸਾਇਟੀ ਦੇ ਵੱਲੋਂ 28ਵਾਂ ਧੀਆਂ ਦਾ ਲੋਹੜੀ ਮੇਲਾ ਮਨਾਇਆ ਗਿਆ। ਇਸ ਦੌਰਾਨ ACP traffic Gurdev Singh, SHO Madhubala, SHO Arshpreet Kaur Grewal, traffic zone incharge Jagjit Singh Jalla ਤੋਂ ਇਲਾਵਾ ਹੋਰ ਵੀ ਕਈ ਨਾਮਵਰ ਸ਼ਖਸੀਅਤਾਂ ਹਾਜ਼ਰ ਹੋਈਆਂ ਨੇ।
ਲਗਾਤਾਰ ਵੱਖ-ਵੱਖ ਸੰਸਥਾਵਾਂ ਉਪਰਾਲੇ ਕਰਦੀਆਂ, ਤੁਸੀਂ ਵੀ ਲੋਹੜੀ ਦੇ ਨਾਮ ਨਾਲ ਮਨਾਇਆ।
ਅੱਜ ਹੀ ਸਾਡੀ ਜਰਨੈਲ ਹਰੀ ਸਿੰਘ ਨਲੂਆ ਕਲਚਰਲ ਐਂਡ ਵੈਲਫੇਅਰ ਸੁਸਾਇਟੀ registered ਵੱਲੋਂ ਅਸੀਂ 28ਵਾਂ ਧੀਆਂ ਦਾ ਲੋਹੜੀ ਮੇਲਾ ਮਨਾਇਆ ਗਿਆ ਜੀ, ਜਿਸ ਵਿੱਚ ਸਾਡੇ ਕੋਲ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ACP Gurdev Singh ji Ahluwalia ਉਚੇਚੇ ਤੌਰ ਤੇ ਪਹੁੰਚੇ। ਇਸ ਮੌਕੇ ਤੇ ਜਿੱਥੇ ਅਸੀਂ ਕੁਝ ਬੱਚਿਆਂ ਨੂੰ ਲੋਹੜੀ ਵੰਡੀ, ਉੱਥੇ ਮਹਾਨਗਰ ਦੀਆਂ ਪ੍ਰਸਿੱਧ ਸ਼ਖਸੀਅਤਾਂ ਇੰਜੀਨੀਅਰ ਹਰਵੀਰ ਕੌਰ ਗਿੱਲ ਜੀ, SHO Arshpreet Kaur Grewal, SHO Madhubala ਜੀ, ਪ੍ਰਿੰਸੀਪਲ ਮਮਤਾ ਮਹਿਰਾ ਜੀ, ਮੈਨੇਜਰ IT SPS hospital ਤੋਂ ਲਖਵਿੰਦਰ ਕੌਰ ਜੀ, ਡਾਕਟਰ ਸਮਤਾ ਗੋਇਲ ਜੀ, ਡਾਕਟਰ ਸ਼ਵੇਤਾ ਜੀ ਤੇ ਮੈਮ ਰਮਨ ਜੀ, ਇਹਨਾਂ ਨੂੰ ਅਸੀਂ ਸਾਡੀ ਸੁਸਾਇਟੀ ਵੱਲੋਂ ਵਿਸ਼ੇਸ਼ ਤੌਰ ਤੇ ਅਸੀਂ ਸਨਮਾਨਿਤ ਵੀ ਕੀਤਾ ਅੱਜ। ਤੇ ਇਸ ਤਰ੍ਹਾਂ ਦੇ ਅਸੀਂ ਉਪਰਾਲੇ ਤੁਹਾਨੂੰ ਪਤਾ ਕਰਦੇ ਰਹੇ ਨੇ, ਜਿਸ ਤਰ੍ਹਾਂ ਵੀ ਕੋਈ ਤਿਉਹਾਰ ਹੋਵੇ ਅਸੀਂ ਉਹਦੇ ਵਿੱਚ ਕਰਦੇ ਹਾਂ। ਇਸ ਮੌਕੇ ਤੇ ਕਾਫੀ ਸ਼ਖਸੀਅਤਾਂ ਨੇ ਇਸ ਮੌਕੇ ਤੇ ਸਾਨੂੰ ਗੀਤ ਮਨੋਰੰਜਨ ਵੀ ਕੀਤਾ, ਗੀਤਾਂ ਰਾਹੀਂ ਸਾਰਿਆਂ ਨੇ ਸੁਣਿਆ ਜੀ।
ਲੋਹੜੀ ਮੇਲਾ ਕਰਾਇਆ ਜਾ ਰਿਹਾ, ਲਗਾਤਾਰ ਵੱਖ-ਵੱਖ ਸੰਸਥਾਵਾਂ ਉਪਰਾਲੇ ਕਰਦੀਆਂ ਨੇ।
ਅੱਜ ਜਰਨੈਲ ਹਰੀ ਸਿੰਘ ਨਲੂਆ ਕਲਚਰਲ ਐਂਡ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਜੀ ਸਰਦਾਰ ਲਖਵੀਰ ਸਿੰਘ ਬੱਦੋਵਾਲ ਜੀ, ਉਹਨਾਂ ਦੀ ਬੇਟੀ ਦੇ ਬਰਥਡੇ ਤੇ ਅੱਜ 28ਵਾਂ ਧੀਆਂ ਦੀ ਲੋਹੜੀ ਦਾ ਮੇਲਾ ਹੋਟਲ ਔਨ ਵਿੱਚ ਮਨਾਇਆ ਗਿਆ, ਜਿੱਥੇ ਸਾਰੇ ਹੀ ਬਹੁਤ ਸਾਰੇ ਮਹਿਮਾਨ ਜਿਹੜੇ ਇਕੱਠੇ ਹੋਏ। ਬਹੁਤ ਹੀ ਰੰਗੀਨ ਸ਼ਾਮ ਜਿਹੜੀ ਹੈਗੀ ਹੈ ਗੀਤਾਂ ਨਾਲ ਮਨਾਈ ਗਈ। ਵੱਖ-ਵੱਖ ਪਰਸਨੈਲਿਟੀਜ਼ ਨੇ ਆਪਣੇ ਜਿਹੜੇ ਵਿਚਾਰ ਵੀ ਸਾਡੇ ਇੱਥੇ ਸਾਂਝੇ ਕੀਤੇ ਤੇ ਬੱਚੀਆਂ ਨੂੰ ਗਿਫਟ ਵਗੈਰਾ ਦੇ ਕੇ, ਹੋਰ ਪੈਸਿਆਂ ਦੇ ਹਾਰ ਪਾ ਕੇ ਧੀਆਂ ਦਾ ਸਨਮਾਨ ਕੀਤਾ ਗਿਆ।
ਤੇ ਸਮਾਜ ਵਿੱਚ ਜਿਹੜੀ ਧੀਆਂ ਦਾ ਵਿਸ਼ੇਸ਼ ਸਥਾਨ ਹੈ, ਉਹਦੇ ਬਾਰੇ ਅੱਜ ਬਹੁਤ ਵਧੀਆ ਇੱਥੇ ਵਿਚਾਰਾਂ ਵੀ ਹੋਈਆਂ ਤੇ ਇੱਥੇ ਇਸ ਪ੍ਰੋਗਰਾਮ 'ਚ ਆ ਕੇ ਮੈਂ ਆਪਣੇ ਆਪ ਨੂੰ ਬੜਾ ਮਾਣ ਮੱਤਾ ਮਹਿਸੂਸ ਕਰ ਰਿਹਾ। ਤੇ ਮੈਂ ਸਭ ਨੂੰ ਲੋਹੜੀ ਦੀ ਲੱਖ ਲੱਖ ਵਧਾਈ ਦਿੰਦਾ ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਡੇ ਸਮਾਜ 'ਚ ਧੀਆਂ ਦਾ ਵਿਸ਼ੇਸ਼ ਦਰਜਾ ਇੱਦਾਂ ਹੀ ਹੋਰ ਦੁੱਗਣੀ ਚੌਗੁਣੀ ਤਰੱਕੀ ਨਾਲ ਜਿਹੜੀਆਂ ਸਾਡੀਆਂ ਧੀਆਂ ਹੈ, ਉਹ ਆਪਣਾ ਹੋਰ ਜਿਹੜਾ ਅੱਛੇ ਕੰਮਾਂ ਦਾ ਜਿਹੜਾ ਅੱਜ ਮੈਂ ਦੇਖ ਰਿਹਾ ਸੀ, ਜਿੰਨੀਆਂ ਵੀ ਇੱਥੇ ਲੇਡੀਜ਼ ਆਈਆਂ ਹੋਈਆਂ ਸਾਰੀਆਂ ਪ੍ਰਮੁੱਖ ਨੇ, ਬਹੁਤ ਅੱਛਾ ਸਮਾਜ 'ਚ ਜਿਹੜੀ ਹੈਗੀ ਹੈ ਉਹਨਾਂ ਦੀ ਸੇਧ ਹੈ। ਪਰਮਾਤਮਾ ਇਹਨਾਂ ਸਭ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਲੰਮੀਆਂ ਉਮਰਾਂ ਕਰੇ। ਧੰਨਵਾਦ।
ਮੈਂ ਮਮਤਾ ਮਹਿਰਾ ਔਰ ਹਰੀ ਸਿੰਘ ਨਲਵਾ ਵੈਲਫੇਅਰ ਸੁਸਾਇਟੀ ਕਲਚਰ ਨੇ ਅੱਜ ਧੀਆਂ ਦੀ ਲੋਹੜੀ ਸੈਲੀਬ੍ਰੇਟ ਕੀਤੀ ਹੈ। ਹਰਵੀਨ ਕੌਰ ਜੀ ਦਾ ਬਰਥਡੇ ਵੀ ਸੀ ਅੱਜ, ਨਾਲ ਦੀ ਨਾਲ ਉਹ ਵੀ ਸੈਲੀਬ੍ਰੇਟ ਕੀਤਾ ਗਿਆ ਔਰ ਬਹੁਤ ਅੱਛਾ ਲੱਗਾ ਕਿ ਪੰਜਾਬੀ ਕਲਚਰ ਨੂੰ ਇਹਨਾਂ ਨੇ ਨਾਲ ਰੱਖਦਿਆਂ ਹੋਇਆਂ ਅੱਜ ਉਹਨਾਂ ਧੀਆਂ ਦਾ ਸਨਮਾਨ ਕੀਤਾ, ਜੋ ਕਿ ਵਾਕਈ ਹੀ ਆਪਣੀ ਸੁਸਾਇਟੀ ਦੇ ਵਿੱਚ, ਸਮਾਜ ਦੇ ਵਿੱਚ ਇੱਕ ਮੋਢੇ ਨਾਲ ਮੋਢਾ ਜੋੜ ਕੇ ਅੱਗੇ ਵਧ ਰਹੀਆਂ ਨੇ, ਸਮਾਜ ਵਿੱਚ ਆਪਣਾ ਨਾਮ ਰੌਸ਼ਨ ਕਰ ਰਹੀਆਂ ਨੇ। ਔਰ ਇਸ ਮੌਕੇ ਤੇ ਮੈਨੂੰ ਵੀ ਇੱਕ ਵਿਸ਼ੇਸ਼ ਇਹਨਾਂ ਨੇ ਸਨਮਾਨ ਦਿੱਤਾ, ਮੈਨੂੰ ਆਨਰ ਕੀਤਾ ਔਰ ਮੈਂ ਪੂਰੀ ਟੀਮ ਦਾ ਧੰਨਵਾਦ ਕਰਦੀ ਹਾਂ ਕਿ ਪਰਮਾਤਮਾ ਇਹਨਾਂ ਨੂੰ ਇਸ ਤਰ੍ਹਾਂ ਹੀ ਅੱਗੇ ਵਧਾਵੇ ਔਰ ਵੱਧਦੀ ਚੜ੍ਹਦੀ ਕਲਾ ਦੇ ਵਿੱਚ ਹੀ ਰੱਖੇ। ਧੰਨਵਾਦ।